ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਖੁਸ਼ ਰਹਿਣ ਦਾ ਇਹ ਮਤਲਬ ਨਹੀਂ ਕਿ ਸਭ ਕੁਝ ਠੀਕ ਹੈ। ਉਸ ਦਾ ਇਹ ਮਤਲਬ ਹੈ ਕਿ ਤੁਸੀਂ ਦੁੱਖਾਂ ਤੋਂ ਉੱਪਰ ਉੱਠ ਕੇ ਜਿਉਣਾ ਸਿੱਖ ਲਿਆ ਹੈ। ਇੱਕ ਛੋਟੀ ਜਿਹੀ ਕਹਾਣੀ। ਇੱਕ ਬਜ਼ੁਰਗ ਮਹਿਲਾ ਦੀ ਮੌਤ ਹੋ ਗਈ ਤੇ ਜਮਰਾਜ ਉਹਨਾਂ ਦੀ ਆਤਮਾ ਨੂੰ ਲੈਣ ਲਈ ਆਏ ਤਾਂ ਬਜ਼ੁਰਗ ਮਹਿਲਾ ਨੇ ਉਹਨਾਂ ਨੂੰ ਪੁੱਛਿਆ ਕਿ ਜਮਰਾਜ, ਇਹ ਤਾਂ ਦੱਸੋ ਕਿ ਤੁਸੀਂ ਕਿੱਥੇ ਲੈ ਕੇ ਜਾ ਰਹੇ ਹੋ, ਸਵਰਗ ਵਿੱਚ ਜਾਂ ਨਰਕ ਵਿੱਚ? ਜਮਰਾਜ ਮੁਸਕਰਾਏ ਤੇ ਕਹਿਣ ਲੱਗੇ ਕਿ ਤੁਸੀਂ ਪੂਰੇ ਜੀਵਨ ਵਿੱਚ ਪ੍ਰਭੂ ਦੀ ਭਗਤੀ ਕੀਤੀ ਹੈ, ਪ੍ਰਭੂ ਬੜੇ ਪ੍ਰਸੰਨ ਹੋਏ ਹਨ ਅਤੇ ਪ੍ਰਸੰਨਤਾ ਦੇ ਕਾਰਨ ਤੁਹਾਨੂੰ ਪ੍ਰਭੂ ਦੇ ਧਾਮ ਬੁਲਾਇਆ ਗਿਆ ਹੈ ਤੇ ਅਸੀਂ ਤੁਹਾਨੂੰ ਨਾ ਸਵਰਗ ਲੈ ਜਾਵਾਂਗੇ ਤੇ ਨਾ ਹੀ ਨਰਕ ਲੈ ਕੇ ਜਾਵਾਂਗੇ, ਤੁਹਾਨੂੰ ਸਿੱਧਾ ਪ੍ਰਭੂ ਦੇ ਘਰ ਲੈ ਕੇ ਜਾਵਾਂਗੇ। ਤਾਂ ਬਜ਼ੁਰਗ ਮਹਿਲਾ ਬਹੁਤ ਖੁਸ਼ ਹੋਈ ਤੇ ਕਹਿਣ ਲੱਗੀ, ਪਰਮਾਤਮਾ ਨੇ ਕਿਰਪਾ ਬਰਸਾਤੀ, ਪਰ ਮੇਰੇ ਮਨ ਵਿੱਚ ਇੱਕ ਪ੍ਰਸ਼ਨ ਸੀ, ਇੱਕ ਜਗਿਆਸਾ ਸੀ ਕਿ ਮੈਂ ਦੇਖ ਸਕਦੀ ਕਿ ਸਵਰਗ ਕਿਵੇਂ ਦਾ ਹੁੰਦਾ ਹੈ ਤੇ ਨਰਕ ਕਿਵੇਂ ਦਾ ਹੁੰਦਾ ਹੈ, ਕਿਉਂਕਿ ਇੱਥੇ ਸੁਣਿਆ ਸੀ ਕਿ ਜਦੋਂ ਵੀ ਕਿਸੇ ਦੀ ਜਾਨ ਜਾਂਦੀ ਹੈ ਤਾਂ ਉਹ ਸਵਰਗ ਜਾਂਦਾ ਹੈ ਜਾਂ ਨਰਕ ਜਾਂਦਾ ਹੈ। ਜਮਰਾਜ ਨੇ ਕਿਹਾ, ਤੁਸੀਂ ਇੰਨੀ ਭਗਤੀ ਕੀਤੀ ਹੈ ਤਾਂ ਤੁਹਾਡੀ ਇੱਛਾ ਪੂਰੀ ਕਰ ਦੇਵਾਂਗੇ। ਆਪਾਂ ਪ੍ਰਭੂ ਦੇ ਧਾਮ ਚੱਲਾਂਗੇ, ਪਰ ਇਸ ਰਸਤੇ ਤੋਂ ਚੱਲਾਂਗੇ, ਪਹਿਲਾਂ ਨਰਕ ਤੁਹਾਨੂੰ ਦਿਖਾਵਾਂਗੇ ਤੇ ਫਿਰ ਸਵਰਗ ਤੇ ਫਿਰ ਪ੍ਰਭੂ ਦੇ ਧਾਮ ਚੱਲਾਂਗੇ। ਮਾਤਾ ਜੀ ਬੜੀ ਖੁਸ਼ ਹੋਈ ਕਿ ਠੀਕ ਹੈ। ਸਭ ਤੋਂ ਪਹਿਲਾਂ ਨਰਕ ਆਇਆ। ਉੱਥੇ ਲੋਕ ਚੀਕ ਰਹੇ ਸਨ, ਰੋ ਰਹੇ ਸਨ, ਬਹੁਤ ਦੁੱਖ ਦਾ ਮਾਹੌਲ ਸੀ, ਇੱਕ ਭੈ ਦਾ ਵਾਤਾਵਰਨ ਬਣਿਆ ਹੋਇਆ ਸੀ। ਮਾਤਾ ਜੀ ਨੇ ਚਾਰੇ ਪਾਸੇ ਦੇਖਿਆ ਤੇ ਵਿਚਕਾਰ ਇੱਕ ਬਰਤਨ ਉਚਾਈ ਤੇ ਟੰਗਿਆ ਹੋਇਆ ਸੀ, 100 ਫੁੱਟ ਦੀ ਉਚਾਈ ਸੀ ਤੇ ਇੱਕ ਬੜੀ ਚਮਚ ਲਟਕੀ ਹੋਈ ਸੀ। ਮਾਤਾ ਜੀ ਨੇ ਦੇਖਿਆ ਤੇ ਉੱਥੇ ਲੋਕ ਰੋ ਰਹੇ ਸਨ। ਉਹਨਾਂ ਵਿੱਚੋਂ ਇੱਕ ਨੂੰ ਪੁੱਛਿਆ ਕਿ ਇੰਨਾ ਰੋ ਕਿਉਂ ਰਹੇ ਹੋ, ਪਰੇਸ਼ਾਨ ਕਿਉਂ ਹੋ ਅਤੇ ਇਹ ਜੋ ਮਹਿਕ ਆ ਰਹੀ ਹੈ ਇਸ ਬਰਤਨ ਵਿੱਚ ਕੀ ਹੈ? ਤੇ ਕਹਿਣ ਲੱਗਾ, ਇਸ ਵਿੱਚ ਬਹੁਤ ਸਵਾਦਿਸ਼ਟ ਖੀਰ ਬਣੀ ਹੈ, ਪਰ ਅਸੀਂ ਖਾ ਨਹੀਂ ਪਾ ਰਹੇ ਅਤੇ ਰੋ ਇਸ ਲਈ ਰਹੇ ਹਾਂ ਕਿਉਂਕਿ ਭੁੱਖੇ ਹਾਂ। ਬਹੁਤ ਦਿਨ ਪਹਿਲਾਂ ਕੁਝ ਖਾਧਾ ਸੀ, ਉਦੋਂ ਤੋਂ ਹੁਣ ਤੱਕ ਦਰਦ ਵਿੱਚ ਹਾਂ, ਭੁੱਖ ਦੇ ਮਾਰੇ ਪ੍ਰਾਣ ਨਿਕਲੇ ਜਾ ਰਹੇ ਹਨ, ਪ੍ਰਾਣ ਜਾਂਦੇ ਨਹੀਂ ਤੇ ਇਹ ਪੀੜਾ ਖਤਮ ਨਹੀਂ ਹੁੰਦੀ। ਬਜ਼ੁਰਗ ਮਹਿਲਾ ਨੇ ਕੁਝ ਹੋਰ ਲੋਕਾਂ ਨੂੰ ਪੁੱਛਿਆ, ਉਹਨਾਂ ਨੇ ਵੀ ਇਹੀ ਜਵਾਬ ਦਿੱਤਾ ਕਿ ਬਰਤਨ ਇੰਨੀ ਉਚਾਈ ਤੇ ਹੈ ਤੇ ਕਿਵੇਂ ਪਹੁੰਚਾਂਗੇ ਉੱਥੇ ਤੱਕ, ਤੁਸੀਂ ਹੀ ਦੱਸੋ। ਬਜ਼ੁਰਗ ਮਹਿਲਾ ਉੱਥੋਂ ਚਲੇ ਗਈ। ਚਲੋ ਇੱਕ ਵਾਰ ਚੱਲ ਕੇ ਸਵਰਗ ਵੀ ਵੇਖ ਲੈਂਦੇ ਹਾਂ, ਉੱਥੇ ਕੀ ਹੈ। ਜਦੋਂ ਸਵਰਗ ਵੱਲ ਗਏ ਤਾਂ ਠਹਾਕਿਆਂ ਦੀ ਆਵਾਜ਼ ਆ ਰਹੀ ਸੀ, ਇੱਕ ਖੁਸ਼ਨੁਮਾ ਮਾਹੌਲ ਸੀ, ਹਸੀ ਮਖੌਲ ਚੱਲ ਰਿਹਾ ਸੀ, ਲੋਕ ਬਹੁਤ ਖੁਸ਼ ਸਨ। ਮਾਤਾ ਜੀ ਨੇ ਫਿਰ ਚਾਰੇ ਪਾਸੇ ਦੇਖਿਆ ਤਾਂ ਉਹਨਾਂ ਨੂੰ ਦਿਖਾਈ ਦਿੱਤਾ ਕਿ ਠੀਕ ਉਹੀ ਹੈ ਜੋ ਨਰਕ ਵਿੱਚ ਸੀ। ਵਿਚਕਾਰ ਇੱਕ ਬਰਤਨ ਲਟਕਿਆ ਹੋਇਆ ਸੀ ਉਚਾਈ ਤੇ ਅਤੇ ਇੱਕ ਬੜਾ ਚਮਚ ਲਟਕਿਆ ਹੋਇਆ ਸੀ ਉਸ ਦੇ ਨਾਲ, ਪਰ ਲੋਕ ਬਹੁਤ ਖੁਸ਼ ਸਨ। ਤਾਂ ਮਾਤਾ ਜੀ ਨੇ ਕਿਸੇ ਨੂੰ ਪੁੱਛਿਆ ਕਿ ਇਹ ਦੱਸੋ, ਇੰਨੀ ਉੱਪਰ ਇਹ ਜੋ ਬਰਤਨ ਲਟਕ ਰਿਹਾ ਹੈ, ਇਸ ਵਿੱਚ ਕੀ ਹੈ? ਮਹਿਕ ਬੜੀ ਵਧੀਆ ਆ ਰਹੀ ਹੈ। ਉਸਨੇ ਕਿਹਾ, ਖੀਰ ਬਣੀ ਹੈ। ਮਾਤਾ ਜੀ ਸਮਝ ਗਈ, ਇਹ ਤਾਂ ਉਹੀ ਕੁਝ ਹੈ ਜੋ ਦੂਜੀ ਤਰਫ ਸੀ। ਮਾਤਾ ਜੀ ਨੇ ਕਿਹਾ, ਫਿਰ ਤੁਸੀਂ ਤਾਂ ਪਹੁੰਚ ਹੀ ਨਹੀਂ ਸਕਦੇ ਹੋਵੋਗੇ, ਭੁੱਖ ਲੱਗੀ ਹੋਵੇਗੀ, ਭੁੱਖ ਦੇ ਕਾਰਨ ਦਰਦ ਹੁੰਦਾ ਹੋਵੇਗਾ, ਪ੍ਰਾਣ ਨਿਕਲਦੇ ਹੋਣਗੇ, ਪਰ ਤੁਸੀਂ ਤਾਂ ਬੜੇ ਖੁਸ਼ ਲੱਗਦੇ ਹੋ। ਤਾਂ ਇੱਕ ਵਿਅਕਤੀ ਨੇ ਕਿਹਾ, ਉਹ ਜੋ ਸਭ ਤੋਂ ਸੀਨੀਅਰ ਬੈਠੇ ਹਨ, ਉਹਨਾਂ ਨੂੰ ਜਾ ਕੇ ਪੁੱਛੋ। ਉਹ ਤੁਹਾਨੂੰ ਉੱਤਰ ਦੇਣਗੇ। ਤਾਂ ਮਾਤਾ ਜੀ ਉਸਦੇ ਕੋਲ ਗਈ ਤੇ ਕਹਿਣ ਲੱਗੀ, ਤੁਸੀਂ ਹੀ ਦੱਸੋ, ਮੇਰੇ ਮਨ ਅੰਦਰ ਜਗਿਆਸਾ ਹੈ ਕਿ ਕਿਵੇਂ ਤੁਸੀਂ ਬਰਤਨ ਤੱਕ ਪਹੁੰਚਦੇ ਹੋ, ਕਿਵੇਂ ਸਾਰਿਆਂ ਨੂੰ ਪ੍ਰਸ਼ਾਦ ਮਿਲ ਜਾਂਦਾ ਹੈ, ਭੁੱਖ ਮਿਟ ਜਾਂਦੀ ਹੈ, ਭੁੱਖ ਤਾਂ ਲੱਗਦੀ ਹੋਵੇਗੀ, ਇੰਨਾ ਉੱਪਰ ਬਰਤਨ ਲਟਕਿਆ ਹੋਇਆ ਹੈ, ਕਿਵੇਂ ਪਹੁੰਚੋਗੇ? ਤਾਂ ਉਹ ਸੀਨੀਅਰ ਮੁਸਕਰਾਉਣ ਲੱਗੇ ਤੇ ਕਹਿਣ ਲੱਗੇ ਕਿ ਤੁਸੀਂ ਦਹੀਂ ਤੇ ਹਾਂਡੀ ਦੇ ਬਾਰੇ ਨਹੀਂ ਸੁਣਿਆ? ਜਨਮ ਅਸ਼ਟਮੀ ਤੇ ਜੋ ਹਾਂਡੀ ਉਤਸਵ ਹੁੰਦਾ ਹੈ, ਕੁਝ ਲੋਕ ਹੁੰਦੇ ਹਨ, ਇੱਕ ਦੇ ਉੱਪਰ ਇੱਕ ਚੜ੍ਹ ਕੇ ਪਹੁੰਚ ਜਾਂਦੇ ਹਨ ਹਾਂਡੀ ਤੱਕ। ਸਾਡੇ ਇੱਥੇ ਵੀ ਜਿੰਨੇ ਨੌਜਵਾਨ ਹਨ, ਉਹਨਾਂ ਦੀ ਟੋਲੀ ਬਣਾਈ ਹੋਈ ਹੈ, ਇੱਕ ਦੇ ਉੱਪਰ ਇੱਕ ਚੜ੍ਹ ਕੇ ਉਹ ਉੱਥੇ ਤੱਕ ਪਹੁੰਚ ਜਾਂਦੇ ਹਨ ਅਤੇ ਸਭ ਦੇ ਲਈ ਪ੍ਰਸ਼ਾਦ ਲੈ ਕੇ ਆ ਜਾਂਦੇ ਹਨ। ਸਭ ਨੂੰ ਪ੍ਰਸ਼ਾਦ ਮਿਲ ਜਾਂਦਾ ਹੈ, ਸਾਰੇ ਪੇਟ ਭਰ ਕੇ ਖਾਂਦੇ ਹਨ ਅਤੇ ਖੁਸ਼ ਰਹਿੰਦੇ ਹਨ। ਅਸੀਂ ਇੱਕ ਦੂਜੇ ਦੀ ਮਦਦ ਕਰਦੇ ਹਾਂ, ਮਿਹਨਤ ਕਰਦੇ ਹਾਂ, ਚੰਗਾ ਸੋਚਦੇ ਹਾਂ ਅਤੇ ਇਹ ਵਿਚਾਰ ਆਇਆ ਕਿ ਇੱਥੇ ਤੱਕ ਪਹੁੰਚਿਆ ਜਾ ਸਕਦਾ ਹੈ। ਮਾਤਾ ਜੀ ਨੂੰ ਸਮਝ ਆ ਗਿਆ ਕਿ ਪ੍ਰਭੂ ਨੇ ਦੋਨਾਂ ਲਈ ਪਰਿਸਥਿਤੀਆਂ ਇੱਕੋ ਜਿਹੀਆਂ ਰੱਖੀਆਂ ਹਨ, ਪਰ ਆਪਣੇ ਹੀ ਕਰਮਾਂ ਨਾਲ ਕੋਈ ਸਵਰਗ ਦਾ ਸੁੱਖ ਭੋਗ ਰਿਹਾ ਸੀ ਤੇ ਕੋਈ ਨਰਕ ਵਿੱਚ ਰੋ ਰਿਹਾ ਸੀ। ਮਾਤਾ ਜੀ ਖੁਸ਼ੀ-ਖੁਸ਼ੀ ਪ੍ਰਭੂ ਦੇ ਧਾਮ ਚਲੀ ਗਈ। ਇਸ ਕਹਾਣੀ ਦਾ ਸਾਰ ਇਹ ਸਿਖਾਉਂਦਾ ਹੈ ਕਿ ਸਿਚੁਏਸ਼ਨ ਸੇਮ ਰਹੂਗੀ, ਪਰ ਤੁਸੀਂ ਕਿਵੇਂ ਰਿਐਕਟ ਕਰਦੇ ਹੋ, ਤੁਹਾਡਾ ਰਿਐਕਸ਼ਨ ਕੀ ਹੈ, ਤੁਸੀਂ ਕਿੰਨੀ ਮਿਹਨਤ ਕਰਦੇ ਹੋ, ਕਿੰਨੀ ਮਦਦ ਕਰਦੇ ਹੋ ਦੂਜਿਆਂ ਦੀ, ਤੁਸੀਂ ਕਿੰਨਾ ਚੰਗਾ ਸੋਚ ਸਕਦੇ ਹੋ, ਜ਼ਿੰਦਗੀ ਤੁਹਾਡੀ ਉਵੇਂ ਹੀ ਬਣਦੀ ਚਲੇ ਜਾਵੇਗੀ। ਉਹ ਸਵਰਗ ਵਾਲੀ ਵੀ ਹੋ ਸਕਦੀ ਹੈ ਤੇ ਨਰਕ ਵਾਲੀ ਵੀ। ਅਤੇ ਪ੍ਰਭੂ ਦੇ ਲਈ ਅਸੀਂ ਸਾਰੇ ਬੱਚੇ ਇੱਕ ਸਮਾਨ ਹਾਂ। ਉਹਨਾਂ ਨੇ ਸਾਰਿਆਂ ਨੂੰ ਇੱਕੋ ਜਿਹੀ ਸਿਚੁਏਸ਼ਨ ਦਿੱਤੀ ਹੈ। ਕੋਈ ਆਪਣੀਆਂ ਪਰਿਸਥਿਤੀਆਂ ਨੂੰ ਦੇਖ ਕੇ ਰੋਣ ਲੱਗਦਾ ਹੈ ਤੇ ਕੋਈ ਉਸੇ ਵਿੱਚੋਂ ਹੀ ਮੌਕਾ ਕੱਢ ਕੇ ਆਪਣੇ ਜੀਵਨ ਨੂੰ ਬਦਲ ਦਿੰਦਾ ਹੈ। ਤਾਂ ਜਦੋਂ ਵੀ ਤੁਹਾਡੇ ਹਾਲਾਤ ਠੀਕ ਨਾ ਹੋਣ ਤਾਂ ਉਹਨਾਂ ਨੂੰ ਕੋਸਣਾ ਬੰਦ ਕਰੋ, ਹਾਲਾਤਾਂ ਨੂੰ ਬਦਲਣਾ ਸ਼ੁਰੂ ਕਰੋ। ਆਪਣੀ ਮਿਹਨਤ ਦੇ ਦਮ 'ਤੇ, ਆਪਣੇ ਵਿਚਾਰਾਂ ਦੇ ਦਮ 'ਤੇ, ਆਪਣਿਆਂ ਦੇ ਸਾਥ ਨਾਲ ਕੁਝ ਅਜਿਹਾ ਕਰਕੇ ਦਿਖਾਓ ਕਿ ਦੁਨੀਆ ਤੁਹਾਡੇ ਵਰਗਾ ਬਣਨਾ ਚਾਹਵੇ। ਧੰਨਵਾਦ।